ਇੱਕ ਸਵਾਲ ਇਹਨਾਂ ਦਾ ਸੀ, ਹੁਣ ਆਪਾਂ ਆਪਣਾ ਕਰੀਏ ਤੁਹਾਡੇ ਵਾਲਾ ਵੀ ਉਹ ਜਿਹੜੀ ਕੁਟਲ ਨੀਤੀ ਹੈ ਉਹ ਕੀ ਹੈ? ਉਹ ਧੋਖਾ, ਉਹ ਤਾਂ ਧੋਖਾ ਫਰੇਬ ਹੈ, Gurbani ਚ ਅਲਾਉਡ ਨਹੀਂ। ਅਸੀਂ ਤਾਂ ਪੱਤੇ ਦਿਖਾ ਕੇ ਖੇਲਣਾ, ਉਹ ਤਾਂ ਧੋਖਾ ਹੈ।
ਤੋ ਜਿਹੜੀ ਰਾਜਨੀਤੀ ਚਨਕਿਆ ਨੀਤੀ ਜਾਂ ਕੁਟਿਲ ਨੀਤੀ, ਕੌਟਿਲਿਆ ਨੀਤੀ, ਫਿਰ ਇਹਦਾ ਮਤਲਬ ਧੋਖਾ ਹੈ।
ਧੋਖਾ। ਕੁਟਲ ਗਾਂਠ ਜਬ ਖੂਲੇ ਦੇਵ, ਜਬ ਕੁਟਲ ਦੀ ਗੱਠ ਖੁੱਲ ਗਈ ਨਾ, ਉਹ ਪੱਤੇ ਬਾਹਰ ਆ ਗਏ। ਉਹ ਤਾਂ ਕੁਟਲ ਦੀ ਗੰਠ ਦਿੱਤੀ ਹੋਈ ਹੈ ਅੰਦਰ। ਉਹ ਕਹਿੰਦਾ ਦਿਲ ਕੀ ਬਾਤ ਬਤਾ, ਕੁਟਲ ਗੰਢ ਖੁੱਲੂ ਤਾਂ ਦਿਲ ਦੀ ਬਤਾਉ। ਦਿਲ 'ਚ ਕੁਝ ਹੋਰ ਹੈ, ਜਿਨ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚਿਆਂ, ਉਹ ਤਾਂ ਸੱਚਖੰਡ ਤੋਂ ਬਾਹਰ ਮਾਰੇ ਚੱਕ।
ਸੋ ਜਦ ਤੱਕ ਰਾਜਨੀਤੀ ਧਰਮ ਨੀਤੀ ਦੇ ਅਨੁਸਾਰ ਨਹੀਂ ਚੱਲਦੀ, ਉਦ ਤੱਕ
ਇਹ ਧਰਮ ਨੀਤੀ ਹੈ,
ਘਰ ਵਾਲਾ ਹੀ ਹੈ,
ਨੀਤੀ ਹੈ, ਰਾਜਨੀਤੀ ਨਹੀਂ ਹੈ। ਉਹ ਤਾਂ ਕਹਿੰਦੇ ਰਾਜ ਨਾ ਚਾਹੂੰ, ਲੈ ਲਓ, ਮੁਕਤ ਨਾ ਚਾਹੂੰ, ਅਸੀਂ ਫਟ ਫਟ ਬਿਠਾਲਦੇ ਹਾਂ, ਭੱਜ ਭੱਜ ਜਾਂਦੇ ਨੇ।
ਇਹ
ਚਾਹੂੰ ਨਹੀਂ ਜਾਂ ਚਾਹੁੰਦਾ ਹੀ ਨਹੀਂ।
ਸਿੰਘ ਸਾਹਿਬ, ਇਹ ਹੋਰ ਬਹੁਤ ਇੱਕ ਆ ਤੁਸੀਂ ਜਿਹੜੀ ਗੱਲ ਕੀਤੀ, ਅਕਸਰ ਅਸੀਂ ਜਦੋਂ ਕਿਸੇ ਦੇ ਮਰੇ ਤੇ ਉੱਤੇ ਅਰਦਾਸਾਂ ਕਰਦੇ ਹਾਂ, ਮੁਕਤੀ ਦੀਆਂ ਅਰਦਾਸਾਂ ਕਰਦੇ ਹਾਂ, ਤੇ ਜਦੋਂ ਮੁਕਤੀ ਵੀ ਨਹੀਂ ਚਾਹੁੰਦੇ, Gurmat ਵਿਚਾਰਧਾਰਾ ਤਾਂ ਮੁਕਤੀ ਤੋਂ ਵੀ ਪਾਰ ਦੀ ਗੱਲ ਕਰਦੀ ਹੈ, ਫਿਰ ਅਸੀਂ ਅਜੇ ਵੀ ਸੰਸਾਰਕ ਤੌਰ ਤੇ ਕਿੱਥੇ ਉਲਝੇ ਹੋਏ ਹਾਂ?
ਸੰਸਾਰ ਸਾਰਾ ਹੀ ਉਲਝਿਆ ਹੋਇਆ। ਸਿੱਖ ਇੱਥੇ ਉਲਝੇ ਰਹਿਣਗੇ, ਗੁਰਸਿੱਖ ਕਹਾਂ ਜਾਣਗੇ? ਉਹੀ ਗੱਲ ਫਿਰ ਉੱਥੇ ਹੀ। ਇਹ ਗੁਰਸਿੱਖਾਂ ਦਾ ਵਿਸ਼ਾ ਹੈ, Sikhi ਸਿੱਖਾਂ ਦਾ ਵਿਸ਼ਾ ਹੀ ਨਹੀਂ। ਸਿੱਖਾਂ ਦਾ ਤਾਂ ਆਹੀ ਵਿਸ਼ਾ ਹੈ, ਕਬਜ਼ੇ ਕਰਨੇ।
ਜੋ ਕਰ ਰਹੇ
ਗੁਰਸਿੱਖ ਦਾ Guru ਵਾਲਾ ਵਿਸ਼ਾ, ਸਿੱਖ ਦਾ ਲੱਤ ਮਾਰਨ ਵਾਲਾ ਵਿਸ਼ਾ। ਇਹ ਪੜ੍ਹਾਈ ਨਹੀਂ ਸਾਨੂੰ ਫਿੱਟ, ਬੰਦ ਕਰੋ ਇਹਨੂੰ।
ਚਲੋ ਜੀ, ਸ਼ੁਕਰੀਆ।
ਗੁਰਸਿੱਖ ਔਰ ਸਿੱਖ ਦਾ ਜਿੰਨਾ ਚਿਰ ਤੁਸੀਂ ਫਰਕ ਨਹੀਂ ਸਮਝਦੇ, ਓਨਾ ਚਿਰ ਤੁਹਾਨੂੰ ਕਨਫਿਊਜ਼ਨ ਰਹੂਗਾ। ਇਹ ਤਾਂ ਪ੍ਰਚਾਰ ਹੀ ਨਹੀਂ ਕੀਤਾ, ਕਿਉਂ ਕਰਦੇ, ਉਹਨਾਂ ਦੇ ਖਿਲਾਫ ਹੈ। ਆ ਤਾਂ ਮੈਂ ਵੀ ਤੁਹਾਨੂੰ ਪੁੱਛਿਆ ਤਾਂ ਦੱਸਤਾ, ਨਹੀਂ ਅਸੀਂ ਤਾਂ ਨਹੀਂ ਦੱਸਦੇ, ਖਬਰ ਤੁਸੀਂ ਉਹ ਗੱਲ ਪੈ ਜਾਂਦੇ।
ਮੈਨੂੰ ਯਕੀਨ ਹੋ ਗਿਆ ਵੀ ਨਹੀਂ, ਇਹ ਗਲ ਪੈਣੇ ਵਾਲੇ ਬੰਦੇ ਨਹੀਂ ਹੈ, ਨਹੀਂ ਅਸੀਂ ਦੱਸਦੇ ਹੀ ਨਹੀਂ ਇਹ ਗੱਲ।
ਸਿੰਘ ਸਾਹਿਬ, ਜਦੋਂ ਆਪਾਂ ਸਿਆਸੀ ਦ੍ਰਿਸ਼ ਦੀ ਗੱਲ ਕਰਦੇ ਹਾਂ, ਲੋਕਾਂ ਦੇ ਭਲੇ ਦੀ ਗੱਲ ਕਰਦੇ ਹਾਂ, ਤੁਹਾਨੂੰ ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਜਿਹੜਾ ਜੀਰੇ ਇੱਕ ਸਬ ਸੋਇਲ ਵਾਟਰ ਲੈਵਲ ਦੀ Pollution ਦਾ ਮਾਮਲਾ ਚੱਲ ਰਿਹਾ, ਉੱਥੇ ਵੀ ਸੁਣਿਆ, ਇੱਕ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸੁਣਿਆ। ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦੇ ਵਿੱਚ ਕੁਝ ਚੰਗੇ ਪਾਸੇ ਨੂੰ, ਕੁਝ ਚੰਗੀ ਰਾਜਨੀਤੀ ਦੀ ਸ਼ੁਰੂਆਤ, ਕੋਈ ਧਾਰਮਿਕ ਰਾਜਨੀਤੀ ਦੀ, ਕੋਈ ਧਾਰਮਿਕ ਨੀਤੀ ਦੀ ਕੋਈ ਸ਼ੁਰੂਆਤ ਦਿਖਾਈ ਦਿੰਦੀ ਹੈ?
ਸ਼ੁਰੂ ਤਾਂ ਹੋਈ ਹੋਈ ਹੈ ਹੁਣ। ਉਹ ਕੰਬੇ, ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਕਹਿੰਦੇ ਸ਼ੁਰੂ ਹੋਈ ਹੋਈ ਹੈ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਖਤਰਾ ਹੋ ਗਿਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਪ੍ਰੈਸ ਨਹੀਂ ਆਉਣ ਦਿੱਤੀ ਵੀ ਅਸੀਂ ਉਹ ਨਹੀਂ ਦੇਣੇ ਤੁਹਾਨੂੰ। ਉਹ ਜਿਹੜੇ ਉਹ ਦਿੰਦੇ ਨੇ, ਇਹ ਇਸ਼ਤਿਹਾਰ ਦਿੰਦੇ ਨੇ ਨਾ ਗੌਰਮੈਂਟ, ਜਿਹੜਾ ਜਾਊਗਾ ਉਹਦਾ ਕੱਟ ਲਾਂਗੇ। ਉਹਨਾਂ ਨੂੰ ਪੁੱਛੋ, ਉੱਥੋਂ ਪਤਾ ਲੱਗ ਜਾਂਦਾ ਵੀ ਸੰਕੇਤ ਕਿੱਧਰ ਨੂੰ ਜਾਂਦੇ ਨੇ। ਮੇਰਾ ਤਾਂ ਅੰਦਾਜ਼ਾ ਇਹ ਹੈ, ਹੋ ਸਕਦਾ ਗਲਤ ਵੀ ਹੋਵੇ, ਬੈਂਸ ਸਾਹਿਬ ਜ਼ਿਆਦਾ ਜਾਣਦੇ ਨੇ, ਮੈਂ ਬਾਹਰ ਰਹਿਣਾ ਪੰਜਾਬ ਤੋਂ। ਆਪਾਂ ਮਹਿਸੂਸ ਹੀ ਕਰ ਸਕਦੇ ਨਾ ਦੂਏ ਦਾ ਅੰਦਾਜ਼ਾ। ਕੋਈ ਆਪਾਂ ਗੱਲ ਕਰਦੇ ਹਾਂ, ਉਹਦੇ ਚਿਹਰੇ ਤੋਂ ਜੱਜ ਕਰਦੇ ਇਹਨੂੰ ਚੰਗੀ ਲੱਗੀ ਮਾੜੀ ਲੱਗੀ, ਖੁਸ਼ ਹੈ ਨਾ ਖੁਸ਼ ਹੈ, ਉੱਥੇ ਪਤਾ ਲੱਗਦਾ ਹੁੰਦਾ। ਨਾ ਆਉਣਾ ਜਿਹੜਾ ਹੈਗਾ ਪ੍ਰੈਸ ਦਾ, ਉਹਨਾਂ ਨੂੰ ਸੀ ਵੀ ਸਾਨੂੰ ਇਸ਼ਤਿਹਾਰ ਨਹੀਂ ਮਿਲਣੇ, ਉੱਤੋਂ ਕੁਛ ਨਾ ਕੁਛ ਸੰਕੇਤ ਹੋਊਗੇ। ਬਾਕੀ ਸੈਂਟਰ ਗਵਰਨਮੈਂਟ ਨੂੰ ਖਤਰਾ ਨਹੀਂ ਸੀ ਆਪਾਂ ਤੋਂ ਬਿਲਕੁਲ ਵੀ ਕੱਲ੍ਹ, ਉਹ ਸਟੇਟ ਗਵਰਨਮੈਂਟ ਨੂੰ ਖਤਰਾ। ਇਹ ਵੀ ਤੁਸੀਂ ਭੁਲੇਖਾ ਕੱਢ ਦਿਓ, ਇਹਦੇ ਸਟੇਟ ਗਵਰਨਮੈਂਟ ਨੂੰ ਜ਼ਿਆਦਾ ਖਤਰਾ ਹੈ। ਸੈਂਟਰ ਤੇ ਜਾਂ ਜਾਵਾਂਗੇ ਦੇਖੀ ਜਾਊ।
ਹਾਂ।